ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਸ ਜਗ੍ਹਾ ਦੇ ਉੱਪਰ ਜੋਗੀਆਂ ਨੂੰ ਅਸਲੀ ਯੋਗ ਬਾਰੇ ਉਪਦੇਸ਼ ਦਿੱਤਾ, ਜਿਸ ਜਗ੍ਹਾ ਦਾ ਨਾਮ ਅੱਜ ਨਾਨਕ ਮੱਤਾ ਹੈ, ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਉੱਠ ਕੇ ਅੱਗੇ ਘੋਰ ਬਨ ਦੇ ਵਿੱਚ ਚਲੇ ਗਏ, ਮਤਲਬ ਸੰਘਣੇ ਜੰਗਲ ਦੇ ਵਿੱਚ ਚਲੇ ਗਏ। ਜਦੋਂ ਉੱਥੇ ਗਏ ਤੇ ਉੱਥੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਉਹ ਫਲ ਖਾ ਲੈ। ਉਹ ਫਲ ਜਿਹੜਾ ਸੀ ਉਹ ਬ੍ਰਿਸ਼ ਸੀ, ਜਿਹੜਾ ਰੁੱਖ ਸੀ ਉਹ ਰੀਠੇ ਦਾ ਰੁੱਖ ਸੀ, ਤੇ ਜਿਹੜੇ ਰੀਠੇ ਦੇ ਫਲ ਹੁੰਦੇ ਨੇ ਉਹ ਕੌੜੇ ਫਲ ਹੁੰਦੇ ਨੇ, ਉਹ ਖਾਣ ਯੋਗ ਫਲ ਨਹੀਂ ਹੁੰਦੇ। ਤੇ ਉਸ ਨੂੰ ਫਲ ਤਾਂ ਬਹੁਤ ਲੱਗੇ ਸੀ, ਪਰ ਗੁਰੂ ਜੀ ਨੇ ਕਿਹਾ ਕਿ ਤੂੰ ਇਹ ਫਲ ਖਾ ਲੈ। ਤਾਂ ਫਿਰ ਭਾਈ ਮਰਦਾਨਾ ਜੀ ਨੇ ਜਦੋਂ ਗੁਰੂ ਜੀ ਦਾ ਬਚਨ ਸਤ ਬਚਨ ਆਖ ਕੇ ਉਹਨਾਂ ਫਲਾਂ ਨੂੰ ਛਕਿਆ ਤੇ ਉਹ ਫਲ ਜਿਸ ਪਾਸਿਓਂ ਭਾਈ ਮਰਦਾਨਾ ਜੀ ਨੇ ਖਾਧੇ ਤਾਂ ਉਹ ਮਿੱਠੇ ਸਨ, ਨਾ ਤਾਂ ਉਹ ਮਰਦਾਨਾ ਜੀ ਨੂੰ ਕੌੜੇ ਲੱਗੇ ਤੇ ਨਾ ਹੀ ਉਹ ਖਾ ਕੇ ਉਹਨਾਂ ਨੂੰ ਔਖੇ ਹੋਏ। ਤਾਂ ਇੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਮਿਹਰ ਦੀ ਨਜ਼ਰ ਕੀਤੀ। ਉਂਝ ਤਾਂ ਇਹ ਫਲ ਰੀਠੇ ਦਾ ਕੌੜਾ ਹੁੰਦਾ ਹੈ, ਪਰ ਗੁਰੂ ਜੀ ਦੇ ਕਹਿਣ ਤੇ ਉਸ ਦਰਖਤ ਦੇ ਫਲ ਮਿੱਠੇ ਹੋ ਗਏ। ਤੇ ਹੁਣ ਉੱਥੇ ਗੁਰਦੁਆਰਾ ਰੀਠਾ ਸਾਹਿਬ ਵੀ ਮੌਜੂਦ ਹੈ ਤੇ ਇੱਥੇ ਆਈਆਂ ਹੋਈਆਂ ਸੰਗਤਾਂ ਨੂੰ ਮਿੱਠੇ ਰੀਠਿਆਂ ਦਾ ਜਿਹੜਾ ਫਲ ਹੈ ਉਹ ਪ੍ਰਸ਼ਾਦ ਵਜੋਂ ਦਿੱਤਾ ਜਾਂਦਾ ਹੈ। ਤੇ ਲਗਭਗ ਹਰ ਗੁਰਸਿੱਖ ਨੂੰ ਕਦੇ ਨਾ ਕਦੇ ਇਸ ਪ੍ਰਸ਼ਾਦ ਦੇ ਚੱਖਣ ਦਾ ਸਮਾਂ ਜ਼ਰੂਰ ਆ ਜਾਂਦਾ ਹੈ। ਤੇ ਆਪਾਂ ਵੀ ਕੋਸ਼ਿਸ਼ ਕਰੀਏ ਕਦੇ ਸਬੱਬ ਬਣੇ ਤਾਂ ਜ਼ਰੂਰ ਗੁਰਦੁਆਰਾ ਰੀਠਾ ਸਾਹਿਬ ਦੇ ਦਰਸ਼ਨ ਕਰਕੇ ਆਈਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।